ਇਹ ਜਾਣ ਨਹੀਂ ਦੇ ਰਹੇ ਅੰਦਰ ਮੈਨੂੰ ਜਾਣ ਕਿਉਂ ਨਹੀਂ ਦੇ ਰਹੇ? ਇਹਨਾਂ ਦੀ ਵਾਈਫ ਹੋਵੇਗੀ ਤੇ ਕੀ ਕਰਨਗੇ? ਮੇਰੀ ਵਾਈਫ ਨੂੰ ਕੈਂਸਰ ਹੈ, ਮੈਂ ਕੈਂਸਰ ਦੀ ਲੈਟਰ ਲੈਣ ਆਇਆ ਐਮਪੀ ਫੰਡ ਚੋਂ।
ਹਾਂ
ਮਤਲਬ ਗੁੰਡਾਗਰਦੀ ਵਾਲਾ ਮਾਹੌਲ ਇਹ ਆਮ ਸਰਕਾਰ ਨੇ ਬਣਾਤਾ। ਇਹ ਤਾਂ ਐ ਖੜੇ ਨੇ ਜਿਵੇਂ ਮਤਲਬ ਘਬਰਾ ਗਏ ਹੁੰਦੇ, ਇਹਨਾਂ ਦੇ ਮੂੰਹਾਂ ਦੀਆਂ ਹਵਾਈਆਂ ਉੜੀਆਂ ਹੋਈਆਂ। ਮੈਂ 35 ਲੱਖ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹਾਂ।
ਕੈਂਸਰ ਹਸਪੀਟਲ, ਇਹ ਮੈਨੂੰ ਜਾਣ ਨਹੀਂ ਦੇ ਰਹੇ।
ਪ੍ਰਧਾਨ ਮੰਤਰੀ ਜੀ ਨੂੰ ਮੈਂ ਉਹਨਾਂ ਦੀ ਲੈਟਰ ਉਹਨਾਂ ਨੂੰ ਸਾਈਨ
ਨਹੀਂ, ਹੁਣ ਇਹ ਰੋਕ ਰਹੇ
ਓ ਯਾਰ
ਇਹ ਜਾਣ ਨਹੀਂ ਦੇ ਰਹੇ ਅੰਦਰ ਮੈਨੂੰ ਜਾਣ ਕਿਉਂ ਨਹੀਂ ਦੇ ਰਹੇ?
ਆ ਤੁਹਾਨੂੰ?
ਇਹਨਾਂ ਦੀ ਵਾਈਫ ਹੋਵੇਗੀ ਤੇ ਕੀ ਕਰਨਗੇ?
ਕਿ ਇਹ ਪਹਿਲੀ ਵਾਰ
ਕਾਹਦੀ ਲੈਟਰ
ਇਹ ਐਮਪੀ, ਹਾਂਜੀ ਜੀ, ਮੇਰੀ ਐਮਪੀ ਸਾਹਿਬ ਨਾਲ ਗੱਲ ਹੋ ਚੁੱਕੀ ਹੈ ਜੀ।
ਮਿਲਣ ਆਏ ਹੋ? ਉਹ ਆਰਾਮ ਨਾਲ।
ਮੇਰੀ ਵਾਈਫ ਨੂੰ ਕੈਂਸਰ ਹੈ, ਮੈਂ ਕੈਂਸਰ ਦੀ ਲੈਟਰ ਲੈਣ ਆਇਆ ਐਮਪੀ ਫੰਡ ਚੋਂ।
ਹਾਂ
ਐਮਪੀ ਸਾਹਿਬ ਨੇ ਮੈਨੂੰ ਕਿਹਾ ਵੀ ਮੇਰੀ ਕੋਠੀ ਆ ਕੇ
ਯਾਰ, ਮਾੜਾ ਜਿਹਾ ਧਿਆਨ ਨਾਲ ਥੋੜਾ ਜਿਹਾ।
ਸਿਆਣੇ ਕੰਮ ਕਰੋ ਯਾਰ।
ਮੇਰੇ ਕੋਲ ਲੈਟਰ ਲੈ ਜਾਓ।
ਯਾਰ, ਮੈਂ ਕਿਦਾਂ ਲਾਉਣੀ ਹੈ?
ਫਿਰ ਮਾਈਕ ਮੈਨੂੰ ਫੜਾ ਦੇ ਨਾ, ਫਿਰ ਪੱਗ ਤੇ ਥੋੜੀ ਮਾਰਨਾ ਹੱਥ ਫਿਰ।
ਬਿੱਟੂ ਜੀ ਲੈਟਰ ਮੰਗ ਰਹੇ ਆ ਜੀ।
ਕੀਤੀ ਆ।
ਆਪ ਵੀ ਤੁਸੀਂ ਸਿਆਣੇ ਬਣੋ ਯਾਰ। ਅੰਦਰੋਂ ਲੈਟਰ ਕਹਿੰਦੇ ਮੈਂ ਲੈ ਕੇ ਆ ਰਿਹਾ, ਤੁਹਾਨੂੰ ਨਹੀਂ ਜਾਣ ਦਿੱਤਾ ਜਾ ਰਿਹਾ ਤੇ ਐਮਪੀ ਖੁਦ ਲੈਟਰ ਲੈ ਕੇ ਆ ਰਹੇ ਆ।
ਮੈਂ ਤਾਂ ਸਵੇਰੇ ਅੰਦਰ ਹੈਰਾਨਗੀ, ਇੰਨਾ ਮਤਲਬ ਗੁੰਡਾਗਰਦੀ ਵਾਲਾ ਮਾਹੌਲ ਇਹ ਆਮ ਸਰਕਾਰ ਨੇ ਬਣਾਤਾ। ਅੰਦਰ ਸਾਡੇ ਮਦਰ ਨੇ, ਮੇਰੇ ਬਜ਼ੁਰਗ ਮਦਰ ਨੇ, ਸਾਡੀ ਫੈਮਿਲੀ ਆ, ਤੇ ਅੰਦਰ ਆ ਕੇ ਜਦੋਂ ਜੀ ਕਰਦਾ ਏ।
ਕੋਈ ਨਹੀਂ, ਆ ਰਿਹਾ ਆ ਰਿਹਾ, ਬੇਫਿਕਰ। ਓਏ ਓਏ ਓਏ
ਇਹ ਪਿਛਲੀ ਵਾਰ ਵੀ ਆਈ ਹੋਇਆ, ਦੋ ਐਸਪੀ ਸੀ ਪਿਛਲੀ ਵਾਰ, ਚਲੋ ਬੜੇ ਪਿਆਰ ਨਾਲ ਗੱਲ ਕੀਤੀ ਇਹਨਾਂ ਨਾਲ।
ਰਾਹੁਲ ਭਾਜੀ, ਹੱਥ ਪਿੱਛੇ ਕਰ। ਮੇਰੇ ਕੋਲ ਲਈ ਹੱਥ ਪਿੱਛੇ ਕਰ ਲੈ ਯਾਰ।
ਅੱਜ ਵੀ ਇੱਕ ਡੀਐਸਪੀ ਸਾਹਿਬਾਨ ਨੇ, ਇੰਸਪੈਕਟਰ ਸਾਹਿਬ ਨੇ, ਸਾਡੇ ਪਰਿਵਾਰ ਨੇ, ਕਿਉਂਕਿ ਪੁਲਿਸ ਵਾਲਿਆਂ ਦਾ ਤਾਂ ਅਸੀਂ ਜਿਵੇਂ ਕਹਿੰਦੇ ਆ ਨਾ ਵੀ ਉਹਨਾਂ ਨੂੰ ਇਹ ਵਰਤਦੇ ਆ।
ਪੀਟੀਸੀ ਘੁਮਾ ਲਾ, ਹੱਥ ਹੀ ਰੱਖ ਬਸ। ਚਾਰੋਂ ਲੋਗੋ ਆ ਰਹੇ ਆਪਣੇ।
ਹੁਣ ਮੈਂ ਤਾਂ ਪਤਾ ਹੀ ਨਹੀਂ ਮੈਨੂੰ ਤਾਂ ਕੀ ਆ ਵੀ ਇਹ ਭਗਵੰਤ ਮਾਨ ਸਾਹਿਬ, ਸੀਐਮ ਸਾਹਿਬ ਜਾਂ ਇਹਨਾਂ ਦੇ ਰਾਘਵ ਚੱਡਾ ਜਾਂ ਕੇਜਰੀਵਾਲ, ਇਹਨਾਂ ਨੂੰ ਕੀ ਸੁਪਨਾ ਆਉਂਦਾ ਜਾਂ ਸਾਤੋਂ ਕਿਉਂ ਇੰਨਾ ਇਹ ਘਬਰਾ ਗਏ।
ਉਹ ਮੁਲਾਜ਼ਮ ਸਾਹਿਬ, ਤੁਸੀਂ ਨਾਲ ਸਾਈਡ ਤੇ ਹੋ ਜਾਓ, ਪਤਾ ਨੀ ਕੀ ਝਾਕੀ ਜਾਂਦੇ ਹੋ ਤੁਸੀਂ। ਉੱਪਰ ਹੀ ਹੋ ਜਾਓ।
ਕੱਲ ਮੈਂ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਗਿਆ ਸੀ, ਸਾਰਾ ਦਿਨ ਉੱਥੋਂ ਆਇਆ ਤੇ ਅੱਜ ਸਵੇਰੇ ਹੀ ਜਦੋਂ ਪਤਾ ਲੱਗਿਆ ਵੀ ਕਹਿੰਦੇ ਜੀ ਆ ਬਾਹਰ ਮੇਨ ਗੇਟ ਬੰਦ ਕਰੇ ਆ। ਇਹ ਤਾਂ ਐ ਖੜੇ ਨੇ ਜਿਵੇਂ ਮਤਲਬ ਘਬਰਾ ਗਏ ਹੁੰਦੇ, ਇਹਨਾਂ ਦੇ ਮੂੰਹਾਂ ਦੀਆਂ ਹਵਾਈਆਂ ਉੜੀਆਂ ਹੋਈਆਂ। ਮੈਂ 35 ਲੱਖ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਆ।
ਪਿੱਛੇ ਗੱਲ ਆ ਯਾਰ, ਫਰੇਮ ਮੇਰਾ ਬਣਿਆ ਮੇਰੇ ਕੋਲ ਲਈ।
ਕਿੰਨੇ ਦਾ? 35 ਲੱਖ ਉਹਨਾਂ ਦਾ ਚੁਣਿਆ ਦਾ ਮੈਂ ਮੈਂਬਰ ਪਾਰਲੀਮੈਂਟ ਆ।
ਲਾਈਵ ਚੱਲਦਾ ਵਾ ਤੇਰਾ ਹੈਂ?
ਆ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਜੀ ਖੜੇ ਆ, ਬਾਕੀ ਸਾਰੇ ਕਿਉਂਕਿ ਗੇਟ ਬੰਦ ਕਰਤਾ, ਆਸ਼ੂ ਜੀ ਬਾਹਰ ਉਡੀਕ ਰਹੇ ਆ, ਡਾਵਰ ਸਾਹਿਬ ਉਡੀਕ ਰਹੇ ਆ, ਸੰਜੇ ਜੀ ਆਪਣੇ ਪਾਂਡੇ ਜੀ ਉਡੀਕ ਰਹੇ ਆ, ਸੰਦੀਪ ਸੰਧੂ ਹੋਣੀ ਸਾਰੇ, ਵੈਦ ਸਾਹਿਬ ਹੋਣੀ ਟੈਲੀਫੋਨ ਆ ਰਹੇ ਆ ਉਹਨਾਂ ਨੂੰ ਵੀ ਕੀ ਹੋ ਗਿਆ।
ਮੈਂ ਦੰਦ ਕੱਢੀ ਨੇ ਬੱਚਿਆਂ ਵਾਲੇ ਕੰਮ ਯਾਰ ਤੁਹਾਡੇ। ਸਿਆਣੇ ਬਣੋ ਤਾਂ ਆਪਣੀ ਬੇਸੀ ਆਪ ਕਰਾਉਂਦੇ ਹੋ ਤੁਸੀਂ ਤਾਂ।
ਅਸੀਂ ਉਹਨਾਂ ਨੂੰ ਕਹਿ ਰਹੇ ਸਾਨੂੰ ਨਹੀਂ ਪਤਾ ਵੀ ਕਿਉਂ ਇਹ ਬੰਦ ਕਰਤਾ ਇਹਨਾਂ ਨੇ ਦਰਵਾਜ਼ੇ।
ਬਿੱਟੂ ਜੀ, ਕਿਤੇ ਜਾਣਾ ਸੀਗਾ ਜੀ?
ਤੁਹਾਡੀ ਗੱਲਬਾਤ ਹੋਈ, ਕੋਈ ਗੱਲਬਾਤ ਹੋਈ ਜੀ ਤੁਹਾਡੀ?
ਕਿਤੇ ਜਾਣਾ ਸੀਗਾ ਅੱਜ ਕਿਤੇ?
ਸਰ, ਕਿਸੇ ਅਧਿਕਾਰੀ ਨਾਲ ਗੱਲਬਾਤ ਹੋਈ ਜੀ ਤੁਹਾਡੀ?
ਤੁਹਾਡੀ ਕੋਈ ਗੱਲਬਾਤ ਹੋਈ ਜੀ?
ਜਾਣਾ ਤਾਂ ਮੈਂ ਅੱਜ ਸ਼ਿਵਰਾਤਰੀ ਦੇ ਪ੍ਰੋਗਰਾਮ ਸੀ, ਮੈਂ ਉਹ ਪ੍ਰੋਗਰਾਮਾਂ ਤੇ ਜਾਣਾ ਸੀ, ਮੇਰੇ ਤਾਂ ਕਈਆਂ ਦੇ ਭੋਗ ਸੀ, ਉਹਨਾਂ ਤੇ ਜਾਣਾ ਏ।
ਜੀ। ਕੰਪਿਊਟਰ ਸੈਂਟਰ ਦੀ ਗੱਲ ਹੋ ਰਹੀ ਹੈ ਬਿੱਟੂ ਜੀ,
ਕਮਿਊਨਿਟੀ ਸੈਂਟਰ।
ਬਈ ਦੇਖੋ, ਉਹ ਸੰਜੇ ਤਲਵਾਰ ਜੀ ਖੜੇ ਆ ਤੇ ਮੈਨੂੰ ਇੱਕ ਪ੍ਰੋਗਰਾਮ ਇਹ ਵੀ ਵਿੱਚ ਸੀਗੇ ਵੀ ਅੱਜ ਜਿਹੜੀਆਂ ਚੀਜ਼ਾਂ ਉੱਥੇ ਡਿਵੈਲਪਮੈਂਟ ਦੀਆਂ ਚੱਲ ਰਹੀਆਂ ਏ, ਹੁਣ ਜਿਵੇਂ ਆਪਣਾ ਸਟੇਡੀਅਮ ਆ, ਹੁਣੀ ਮੈਂ ਨਿਕਲੂਗਾ ਗੁਰੂ ਨਾਨਕ ਸਟੇਡੀਅਮ ਸਾਡਾ ਟਰੈਕ ਬਣਿਆ ਹੋਇਆ ਜਿਹੜਾ, ਉਹ ਤੁਹਾਨੂੰ ਪਤਾ ਸਮਾਰਟ ਸਿਟੀ ਚੋਂ ਪੈਸੇ ਲਾਏ ਆ, ਨਾਲ ਹੀ ਬਾਸਕਟਬਾਲ ਬਣ ਰਿਹਾ, ਉਹ ਵੀ ਮੈਂ ਦੇਖਣਾ ਸੀ। ਉਦੋਂ ਬਾਅਦ ਜਿਹੜਾ ਬਹੁਤ ਹੀ ਵੱਡੀ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ, ਜਿਹੜੇ ਸਾਡੇ ਸਾਰੇ Punjab ਦੇ, ਦੇਸ਼ ਦੇ ਤਾਂ ਹੈ ਹੀ, ਖਾਸ ਤੌਰ ਤੇ ਸਾਡੇ ਕੰਬੋਹ ਭਾਈਚਾਰਾ ਜਿਹੜਾ, ਉਹਨਾਂ ਦੀ ਬਹੁਤ ਵੱਡੀ ਇੱਕ ਡਿਮਾਂਡ ਸੀ ਸਾਡੀ ਸਰਕਾਰ ਵੇਲੇ, ਤੇ ਸੰਜੇ ਜੀ ਨੇ ਉਹ ਜਗ੍ਹਾ ਲੈ ਕੇ ਉਹਦੇ ਵਿੱਚ ਦੇਖੋ ਕੀ ਕੁਝ ਬਣ ਰਿਹਾ।
ਬਰਾਬਰ ਕਰ ਲੈ।
ਉਹਦੇ ਵਿੱਚ ਓਲਡ ਇਹ ਜਿਹੜੇ ਸਾਡੇ ਓਲਡ ਏਜ, ਸਾਡੇ ਜਿਹੜੇ ਸੀਨੀਅਰ ਸਿਟੀਜ਼ਨ ਨੇ, ਉਹਨਾਂ ਲਈ ਰੈਜ਼ੀਡੈਂਸ਼ੀਅਲ, ਉਹਨਾਂ ਦੇ ਲਈ ਘਰ ਬਣਨੇ ਸੀ। ਜਿਹੜੀਆਂ ਸਾਡੇ ਆਮ ਜ਼ਰੂਰਤਮੰਦ, ਉਹਨਾਂ ਲਈ ਸਿਲਾਈ ਸੈਂਟਰ ਖੁੱਲ੍ਹਣਾ ਸੀ ਸਾਡੀਆਂ ਮਾਵਾਂ ਭੈਣਾਂ ਲਈ। ਸਿਲਾਈ ਸੈਂਟਰ ਤੋਂ ਇਲਾਵਾ ਕੰਪਿਊਟਰ ਸੈਂਟਰ ਸਾਡੀਆਂ ਬੱਚੀਆਂ ਲਈ ਉਹਦੇ ਵਿੱਚ ਖੁੱਲ੍ਹਣਾ ਸੀ, ਤੇ ਅਸੀਂ ਉਹ ਵੀ ਰਿਵਿਊ ਕਰਨ ਅੱਜ ਜਾਣਾ ਸੀ।
ਭਾਜੀ ਤੁਸੀਂ ਸਰ, ਸਾਈਡ ਤੇ ਹੋ ਜਾਓ ਹੁਣ ਤੁਸੀਂ, ਗੇਟ ਥੋੜਾ ਖੁੱਲਣ ਲੱਗਾ ਜੀ।
ਦੋ ਵੱਡੇ ਹਾਲ ਬਣਨੇ ਆ, ਕਨਵੈਨਸ਼ਨ ਹਾਲ ਟਾਈਪ, ਜਿਵੇਂ ਬਹੁਤ ਲੋੜ ਹੁੰਦੀ ਆ ਉੱਥੇ, ਉਹ ਵਿਆਹ ਸ਼ਾਦੀ, ਕੋਈ ਭੋਗ ਸੈਰਾਮਨੀ, ਉਹਦੇ ਵਿੱਚ ਉਹ ਵੀ ਦੇਖਣ ਜਾਣਾ।
EWS colony ਹੈ ਪਿੱਛੇ, ਉਹਨਾਂ ਦੀ ਲੋੜ ਹੈ।
EWS colony ਜਿਵੇਂ ਸੰਜੇ ਜੀ ਦੱਸ ਰਹੇ ਆ, ਉਹਨਾਂ ਦੀ ਲੋੜ। ਉਸ ਤੋਂ ਬਾਅਦ ਇੱਕ ਸਕੂਲ ਵੀ ਸੀ, ਇੱਕ ਸੈਂਟਰਲ 'ਚ ਸਕੂਲ ਆ, ਸੈਂਟਰਲ ਹਲਕੇ 'ਚ ਬਣਿਆ ਉਹ, ਇੱਕ ਈਸਟ 'ਚ ਬਣਿਆ ਹੋਇਆ ਇੱਕ ਹੋਰ ਸਕੂਲ। ਕਈ ਚੀਜ਼ਾਂ ਐਸੀਆਂ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਅਸੀਂ ਤਾਂ ਰੋਜ਼ ਵਿਜ਼ਿਟ ਕਰਨੀਆਂ।
66 ਕੇਵੀ ਦਾ ਸਬ।
ਆ 66 ਕੇਵੀ ਦਾ ਸਬ ਸਟੇਸ਼ਨ ਵੀ ਆ।
ਬਿੱਟੂ ਜੀ, ਪੁਲਿਸ, ਬਿੱਟੂ ਜੀ, ਪੁਲਿਸ ਨਾਲ ਅੰਦਰ ਗੱਲਬਾਤ ਹੋਈ ਹੈ, ਕੀ ਕਹਿ ਰਹੀ ਹੈ?
650 ਕਰੋੜ ਰੁਪਏ ਦਾ ਸਾਡਾ ਬੁੱਢਾ ਦਰਿਆ ਦਾ ਪ੍ਰੋਜੈਕਟ ਚੱਲ ਰਿਹਾ। ਉੱਥੇ ਰੋਜ਼ ਸੀਚੇਵਾਲ ਸਾਹਿਬ ਤਾਂ ਆ ਸਕਦੇ ਆ, ਉਹ ਤਾਂ ਰੋਜ਼ ਉਹਨੂੰ ਦੇਖ ਸਕਦੇ ਆ ਆ ਕੇ।
ਸਰ, ਥੋੜਾ ਉਧਰ ਹੋ ਜਾਓ, ਫਸ ਗਏ ਸਰ ਤੁਸੀਂ ਵਿੱਚ।
ਤੇ ਇੱਕ ਮੈਂਬਰ ਪਾਰਲੀਮੈਂਟ ਜਿਹੜਾ ਇਲੈਕਟਡ ਮੈਂਬਰ ਪਾਰਲੀਮੈਂਟ, ਜਿੱਤਿਆ ਹੋਇਆ ਮੈਂਬਰ ਪਾਰਲੀਮੈਂਟ ਆ ਲੋਕਾਂ ਦਾ, ਉਹਨੂੰ ਰੋਕਿਆ ਜਾ ਰਿਹਾ। ਇਹਦਾ ਮਤਲਬ ਕਿਤੇ ਨਾ ਕਿਤੇ ਬਹੁਤ ਵੱਡੀ ਘਬਰਾਹਟ ਆ ਇਹਨੂੰ ਦੇਖਦੇ ਹੋਏ।
ਇਹਨਾਂ ਦਾ ਕਮਾਲ ਹੈ ਯਾਰ, ਇਹ ਜਾਣ ਕੇ ਪੰਗੇ ਲੈਣ ਵਾਲਾ ਕੰਮ ਇਹਨਾਂ ਦਾ।
ਪਰ ਮੇਰੀ ਕੋਈ ਗੱਲ ਨਹੀਂ ਹੋਈ।
ਸਰ, ਅੱਜ
ਮੈਂ ਇਹਨਾਂ ਨਾਲ ਕੀ ਗੱਲ ਕਰਨੀ ਹੈ, ਮੈਨੂੰ ਦੱਸੋ। ਆ ਤੁਹਾਡੇ ਮੂਹਰੇ ਖੜੇ ਆ ਯਾਰ।
ਉਦਘਾਟਨ ਕਰਨ ਜਾਣਾ ਸੀ ਸਰ।
ਉਦਘਾਟਨ ਸਰਕਾਰਾਂ ਕਰਦੀਆਂ ਹੁੰਦੀਆਂ।
ਜੀ।
ਪੁਲਿਸ ਕਹਿ ਰਹੀ ਹੈ ਸਿਕਿਉਰਿਟੀ ਰੀਜ਼ਨ ਕਰਕੇ ਬਿੱਟੂ ਜੀ ਨੂੰ ਘਰ ਦੇ ਵਿੱਚ ਰੱਖਿਆ ਗਿਆ ਵਾ।
ਜਿਹੜਾ ਤੁਸੀਂ ਉਦਘਾਟਨ ਦੀ ਗੱਲ ਕਰਦੇ ਹੋ, ਉਹ ਉਦਘਾਟਨ ਤਾਂ ਗਵਰਨਮੈਂਟ ਨੇ ਕਰਨਾ ਹੈ, ਸਰਕਾਰ ਕਰਦੀ ਹੁੰਦੀ ਹੈ ਉਦਘਾਟਨ।
ਜੀ
ਅਸੀਂ ਉਦਘਾਟਨ ਕਿਵੇਂ ਕਰ ਸਕਦੇ ਹਾਂ?
ਜੀ।
ਸਾਡੇ ਕੋਲ ਤਾਂ ਕੋਈ ਅਧਿਕਾਰ ਐਸਾ ਕਿਹੜਾ ਏ ਜਿਹੜਾ ਕਿ ਜਿਹੜੇ ਮਹਿਕਮੇ ਹੁੰਦੇ ਆ ਉਹ ਉਦਘਾਟਨ ਕਰਾਉਂਦੇ ਹੁੰਦੇ ਆ। ਹਾਂ, ਜੇ ਇਹ ਚਾਹੁੰਦੇ ਆ ਵੀ ਇਹਨਾਂ ਨੂੰ ਹਜੇ ਇਹੀ ਲੱਗਦਾ ਵੀ ਕਾਂਗਰਸ ਪਾਰਟੀ ਉਹ ਸਰਕਾਰ 'ਚ ਆ, ਉਹਨਾਂ ਨੇ ਉਦਘਾਟਨ ਕਰਨੇ ਆ, ਸੰਜੇ ਤਲਵਾਰ ਜੀ ਨੇ ਜਾਂ ਮੈਂ ਹੀ ਉਦਘਾਟਨ ਕਰਨੇ ਆ, ਫਿਰ ਬਹੁਤ ਚੰਗੀ ਗੱਲ ਆ, ਫਿਰ ਉਦਘਾਟਨ ਵੀ ਕਰਾਂਗੇ। ਉਦਘਾਟਨ ਅੱਜ ਰੋਕ ਲੈਣਗੇ, ਚਲੋ ਕਿੰਨਾ ਚਿਰ ਰੋਕ ਲੈਣਗੇ? ਮੈਂ ਇਹਨਾਂ ਦੀ ਅਕਲ ਤੇ ਦਾਦ ਦਿੰਨਾ, ਮੈਂ ਇਹਨਾਂ ਦੀ ਅਕਲ ਤੇ ਵੀ ਇਹ ਕੀ ਮੈਨੂੰ ਸਵੇਰੇ ਆ ਕੇ ਰੋਜ਼ ਮੈਨੂੰ ਬੰਦ ਕਰਿਆ ਕਰਨਗੇ। ਇਹਨਾਂ ਦੇ ਨਾਲੋਂ ਤਾਂ 100 ਬੰਦਾ ਮੇਰੇ ਨਾਲ ਸਿਕਿਉਰਿਟੀ ਦਾ ਏ, ਉਹਨੂੰ ਹੀ ਦੱਸ ਦਿਆ ਕਰਨ ਇਹ ਸਵੇਰੇ ਵੀ ਭਾਈ ਤੁਸੀਂ ਉਹ ਤਾਲੇ ਲਾ ਲਓ। ਇਹਨਾਂ ਦੀ ਨਫਰੀ ਨਾਲੋਂ ਵੱਧ ਮੇਰੇ ਨਾਲ ਗਨਮੈਨ ਨੇ, ਉਹ ਵੀ ਸਰਕਾਰ ਦੇ ਆ। ਇੱਕ ਸੁਨੇਹਾ ਦੇ ਕੇ ਚੰਡੀਗੜ੍ਹੋਂ ਇਹਨਾਂ ਦਾ DGP ਉਹਨਾਂ ਨੂੰ ਸੁਨੇਹਾ ਦੇ ਦਿਆ ਕਰੇ ਵੀ ਅੱਜ ਭਾਈ ਬਾਹਰ ਨਾ ਜਾਣ ਦਿਓ ਇਹਨਾਂ ਨੂੰ ਵਿਚਾਰਿਆਂ ਨੂੰ, ਕਾਹਨੂੰ ਇਹ ਲੋਕਾਂ ਦੀ ਸੇਵਾ ਕਰਨ।
ਮੁਲਾਇਮ ਸਾਹਿਬ, ਥੱਲੇ ਹੋ ਜਾਓ ਥੋੜਾ ਜਿਹਾ, ਸਾਰਿਆਂ ਦਾ ਫਰੇਮ ਤੁਹਾਡੇ ਘਰੇ ਖਰਾਬ ਹੋ ਰਿਹਾ ਜੀ, ਫੇਸ ਉਧਰ ਕਰ ਲਓ।
ਅਸੀਂ ਤਾਂ ਲਾਅ ਅਬਾਈਡਿੰਗ ਸਿਟੀਜ਼ਨ ਆ, ਕਾਨੂੰਨ ਤੋਂ ਬਾਹਰ ਅਸੀਂ ਜਾਣਾ ਨਹੀਂ। ਤੇ ਪੁਲਿਸ ਸਾਡੇ, ਇਹ ਸਾਡੇ ਭਾਈ ਨੇ, ਸਾਡੇ ਭਰਾ ਨੇ, ਸਾਡੇ ਨੇ,
ਉਹ ਇੱਕ ਮਿੰਟ ਜੀ, ਇੱਕ ਮਿੰਟ, ਕੀ ਹੋ
ਯਾਰ 2
ਅਸੀਂ ਇਹਨਾਂ ਨੂੰ ਕਿਉਂ
ਗਿਆ?
ਮਿੰਟ।
ਤੰਗ ਕਰਨਾ ਏ?
ਤੁਹਾਡੀ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਜੀ? ਕੋਈ ਗੱਲਬਾਤ ਹੋਈ ਪ੍ਰਸ਼ਾਸਨ ਨਾਲ ਕੋਈ?
ਨਹੀਂ, ਅਸੀਂ ਕਿਉਂ ਗੱਲ ਕਰੀਏ ਜੀ?
ਉਹਨਾਂ ਨੇ ਕੀ ਕਿਹਾ ਤੁਹਾਨੂੰ, ਕਿਉਂ ਬੰਦ ਕੀਤਾ ਗਿਆ?
ਸਰ, ਐਸਪੀ ਏਸੀਪੀ ਸਾਹਿਬ ਵੀ ਅੰਦਰ ਆਏ, ਕੋਈ ਗੱਲਬਾਤ ਹੋਈ ਜੀ?
ਸਾਡੇ ਨਾਲ ਕੋਈ ਗੱਲ ਨਹੀਂ, ਕੋਈ ਇਹਨਾਂ ਕੋਲ ਜਵਾਬ ਨਹੀਂ, ਕੋਈ ਇਹਨਾਂ ਕੋਲ ਗੱਲ ਨਹੀਂ ਆ। ਤੁਸੀਂ ਪੁੱਛ ਲਓ, ਤੁਹਾਡੇ ਮੂਹਰੇ ਖੜੇ ਆ, ਵੀ ਇਹਨਾਂ ਨੂੰ ਪੁੱਛੋ ਵੀ ਕੀ ਗੱਲ ਆ ਬਈ।
ਸਰ, ਜਿਹੜਾ ਪ੍ਰੋਗਰਾਮ ਡਿੱਗਿਆ ਸੀ ਹੁਣ ਫਿਰ ਉਹ ਰਹੇਗਾ ਨਹੀਂ?
ਸਰ, ਉਹ ਸਵਾਲ ਦਾ ਜਵਾਬ ਇਹ ਦੇ ਰਹੇ ਕਿ ਸਿਕਿਉਰਿਟੀ ਰੀਜ਼ਨ ਹੈ, ਇਸ ਕਰਕੇ ਬਿੱਟੂ ਜੀ ਨੂੰ ਬਾਹਰ ਨਹੀਂ ਜਾ ਦਿੱਤਾ ਜਾ ਰਿਹਾ। ਉਹ ਇਹ ਕਹਿ ਰਹੇ ਹੈ ਕਿ ਸਿਕਿਉਰਿਟੀ ਰੀਜ਼ਨ ਆ।
ਤੁਹਾਨੂੰ ਥ੍ਰੈਟ ਆਈ
ਉਹ ਵੀ ਇਹਨਾਂ ਨੂੰ ਪਤਾ ਹੋਊਗਾ, ਮੈਨੂੰ ਤਾਂ।
ਤੁਸੀਂ ਤਾਂ ਨਹੀਂ ਕੋਈ ਕਿਹਾ ਹੈਗਾ ਵੀ ਸਿਕਿਉਰਿਟੀ ਵਧਾਈ ਜਾਵੇ ਤਾਂ ਵਧਾਤੀ ਹੋਵੇ ਇਹਨਾਂ ਨੇ?
ਸਿਕਿਉਰਿਟੀ ਗੇਟ ਬੰਦ ਕਰਕੇ ਆ ਤਾਲੇ ਲਾ ਕੇ, ਪਰ ਐਸਾ ਤਾਲਾ ਇਹਨਾਂ ਦੇ ਜ਼ਿਹਨ 'ਚ ਵੜਿਆ, ਇਹਨਾਂ ਦੇ ਭਗਵੰਤ ਮਾਨ ਦੇ ਵੀ ਤਾਲਾ ਵੜਿਆ, ਇਹਨਾਂ ਦੇ ਵੀ ਤਾਲਾ, ਇਹ ਉਦਣ ਦੇ ਤਾਲੇ ਹੀ ਲਾਉਂਦੇ ਹੀ ਫਿਰਦੇ ਆ। ਇਹਨਾਂ ਦੇ ਦਿਮਾਗ ਦੇ ਵਿੱਚ ਤਾਲਾ ਜਿਹੜਾ ਉਹ ਛਾਪ ਛੱਡ ਗਿਆ ਐਸੀ ਵੀ ਜਿੱਥੇ ਦੇਖਦੇ ਆ ਤਾਲੇ ਚੱਕੀ ਫਿਰਦੇ ਆ। ਪਰ ਅਸੀਂ ਬੜਾ ਦੇਖੋ, ਸਾਨੂੰ ਕੋਈ ਫਰਕ ਨਹੀਂ, ਅਸੀਂ ਜੇਲ੍ਹ ਵੀ ਜਾਏ ਆ 4-5 ਦਿਨ ਪਹਿਲਾਂ, ਹੋਰ ਲੈ ਜਾਣ ਕਿੱਥੇ ਲੈ ਕੇ ਜਾਣਾ। ਇਹਨਾਂ ਦੀ ਐਸੀ ਮੰਜੀ ਠੋਕਣੀ ਆ ਇਹ ਆਮ ਆਦਮੀ ਸਰਕਾਰ ਦੀ, ਇਹ ਰਾਘਵ ਚੱਡੇ ਕੇਜਰੀਵਾਲ ਦੀ, ਇਹਨਾਂ ਦੀਆਂ ਪਜਾਮੀਆਂ ਲਾਹੁਣੀਆਂ ਹੀ ਲਾਹੁਣੀਆਂ, ਇਹ ਕੁਝ ਕਰ ਲੈਣ। ਇਹ ਤਾਂ ਜਿੱਦਣ ਹੁਣ ਉਰੇ ਆਉਣਗੇ, ਜੇ ਅੱਜ ਆਹ ਕੰਮ ਕਰ ਰਹੇ ਆ, ਸਾਨੂੰ ਰੋਕ ਰਹੇ ਆ, ਤੇ ਤੁਸੀਂ ਕੀ ਸੋਚਦੇ ਹੋ ਭਗਵੰਤ ਮਾਨ ਤੇ ਕੇਜਰੀਵਾਲ ਲੁਧਿਆਣੇ 'ਚ ਵੜ ਜਾਣਗੇ ਫਿਰ? ਜੇ ਅੱਜ ਆਹ ਗੱਲ ਕਰਨਗੇ ਤਾਂ ਫਿਰ ਰਾਤਾਂ ਨੂੰ ਤਾਂ ਯਾਰ ਪਤਾ ਨਹੀਂ ਕੀ ਹਾਲਾਤ 'ਚ ਹੁੰਦੇ ਆ। ਰਾਤ ਦੀ ਗੱਲ ਛੱਡੋ, ਇਹਨਾਂ ਦੀ ਗੱਲ ਦਿਨੇ ਦੀ ਕਰੋ।
ਤੇ ਰਾਘਵ ਚੱਡੇ ਤਾਂ ਹੋਰ ਵੀ ਨੇ।
ਤੇ ਫਿਰ ਤਾਂ ਹੀ ਨਾ ਕਿਤੇ ਰਾਤ ਤਾਂ ਹੀ ਨਾ ਕਰ ਰਹੇ ਹੁਣ।
ਨਹੀਂ, ਰਾਘਵ
ਤੇ ਅਸੀਂ ਕਿਹੜਾ ਇਹਨਾਂ ਦੇ ਨਾਲ ਜਾ ਕੇ ਸੌਣ ਦੀ ਗੱਲ ਕਰਦੇ ਆ ਬਈ।
ਓਕੇ ਜੀ, thank you. ਅੱਜ ਨਜ਼ਰਬੰਦ ਕਿਹਾ ਜਾ ਰਿਹਾ ਕੀਤਾ ਗਿਆ ਜੀ ਬਿੱਟੂ ਸਾਹਿਬ ਨੂੰ। ਭਾਈ ਲੋਗੋ ਨਹੀਂ ਦਿਖਦੇ ਮੇਰੇ।
ਨਹੀਂ ਜੀ,
ਹਾਂਜੀ ਹਾਂਜੀ,
ਲਾਅ ਐਂਡ ਆਰਡਰ ਸੰਬੰਧੀ ਜਿਹੜੀ ਪ੍ਰੀਵੈਂਟਿਵ ਸਟੈਪਸ ਜਿਹੜੇ ਲਏ ਗਏ ਨੇ ਤੇ ਤਾਂ ਕਿ ਕੋਈ Ludhiana ਕਮਿਸ਼ਨਰੇਟ ਦੇ ਵਿੱਚ ਲਾਅ ਐਂਡ ਆਰਡਰ ਸੰਬੰਧੀ ਕੋਈ ਵੀ ਸਮੱਸਿਆ ਨਾ ਪੇਸ਼ ਹੋਵੇ, ਤੇ ਇਹ ਤੋਂ ਇਲਾਵਾ ਤਾਂ ਹੋਰ ਕੋਈ ਇਹਦੇ ਇਸ ਚੀਜ਼ ਦੇ ਮਾਇਨੇ ਹੈ ਨਹੀਂ ਜੀ।
ਥੱਲੇ ਕਰ ਲੈ ਬਰਾਬਰ।
ਸਰ, ਨਜ਼ਰਬੰਦ ਕੀਤਾ ਗਿਆ ਜਾਂ ਕੋਈ ਸਿਕਿਉਰਿਟੀ ਰੀਜ਼ਨ ਹੈ?
ਨਹੀਂ, ਨਜ਼ਰਬੰਦ ਨਹੀਂ, ਮੈਂ ਦੱਸਿਆ ਜੀ ਲਾਅ ਐਂਡ ਆਰਡਰ ਰਿਗਾਰਡਿੰਗ ਲਏ ਗਏ ਨੇ ਇਸ ਤੋਂ ਇਲਾਵਾ।
ਕੀ
ਕੋਈ ਇਨਫੋਰਮੇਸ਼ਨ ਸੀ ਇਹਨਾਂ ਨੇ ਜਾਂ ਕਿਤੇ ਕੋਈ?
ਨਹੀਂ, ਐਜ਼ ਸੱਚ ਕੁਝ ਨਹੀਂ ਜੀ, ਸਿਰਫ ਸਿੰਪਲੀ ਇੱਕ ਜੈਨਰਿਕ ਜਿਹੜਾ ਤੁਹਾਨੂੰ ਮੈਂ ਜਿੰਨਾ ਕੁ ਦੱਸ ਸਕਦਾ ਉਹ ਇਹੀ ਹੈ ਕਿ ਲਾਅ ਐਂਡ ਆਰਡਰ ਸੰਬੰਧੀ ਜਿਹੜਾ ਹੈਗਾ ਪ੍ਰੀਵੈਂਟਿਵ।
ਰਵਨੀਤ ਸਿੰਘ ਬਿੱਟੂ ਬਾਹਰ ਆਏ ਨੇ, ਉਹ ਕਹਿ ਰਹੇ ਨੇ ਕਿ ਮੈਨੂੰ ਨਜ਼ਰਬੰਦ ਕੀਤਾ ਉਹਨਾਂ ਨੇ।
ਮੈਂ ਕਈ ਕਈ ਜਗ੍ਹਾ ਤੇ ਦੇਖਣ
ਨਜ਼ਰਬੰਦੀ ਤੁਹਾਡੇ ਸਾਹਮਣੇ ਫ੍ਰੀਲੀ ਓਪਨਲੀ ਵਾਕ ਕਰਕੇ ਗਏ ਨੇ ਜੀ, ਅਤੇ ਕੋਈ ਇਹੋ ਜਿਹੀ ਨਜ਼ਰਬੰਦੀ ਵਾਲਾ ਤਾਂ ਕੋਈ ਨਹੀਂ ਹੈਗਾ।
ਉਹਨਾਂ ਨੇ ਲਿਖ ਕੇ ਪਾਇਆ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ, ਉਹਨਾਂ ਨੇ ਲਿਖਿਆ ਕਹਿ ਕੇ ਵੀ ਗਏ ਨੇ ਕਿ ਮੈਨੂੰ ਨਜ਼ਰ
ਸਰ, ਉਹ ਵੀ ਸਵਾਲ ਚੱਕ ਰਹੇ ਨੇ ਕਿ ਕਿਉਂ ਬੰਦ ਕੀਤਾ ਹੋਇਆ।
ਨਹੀਂ ਚਲੋ, ਉਹ ਤਾਂ ਏਸੀਪੀ ਸਾਹਿਬ ਸਵੇਰ ਦੇ ਇੱਥੇ ਸੀਗੇ, ਉਹ ਤਾਂ ਇਹਨਾਂ ਨੇ ਤਾਂ ਬੜਾ ਪੋਲਾਈਟਲੀ ਆ ਕੇ, ਸਾਡੇ ਮੌਜੂਦਾ ਐਮਪੀ ਨੇ, ਇਹਨਾਂ ਨੇ ਆ ਕੇ ਬੜਾ ਪੋਲਾਈਟਲੀ ਆ ਕੇ ਰਿਕੁਐਸਟ ਕੀਤੀ ਹੈ ਕਿ ਕੋਈ ਇਹੋ ਜਿਹਾ ਨਹੀਂ ਹੈਗਾ, ਕੋਈ ਵੀ ਫੋਰਸਫੁਲ ਕੁਝ ਨਹੀਂ ਹੈਗਾ।
ਸਰ, ਕਾਰਨ ਕੀ ਹੈ? ਕਹਿੰਦੇ ਅਸੀਂ ਪ੍ਰੋਜੈਕਟਾਂ ਦਾ ਕਰਨ ਜਾਣਾ ਸੀ, ਨਿਰੀਖਣ ਕਰਨ ਜਾਣਾ ਸੀ, ਸਾਨੂੰ ਤਾਂ ਕਰਕੇ ਬੰਦ ਕੀਤਾ ਗਿਆ।
ਨਹੀਂ ਜੀ, ਐਜ਼ ਸੱਚ ਕੋਈ ਰੀਜ਼ਨ ਨਹੀਂ ਹੈਗਾ।
ਫਿਰ ਕਾਰਨ ਕੀ ਸਰਕਾਰ?
ਲਾਅ ਐਂਡ ਆਰਡਰ ਦੇ ਪ੍ਰੀਵੈਂਟਿਵ ਸਟੈਪਸ ਨੇ ਜੀ।
ਸਰ, ਕਿੰਨੀ ਕੁ ਦੇਰ ਲਈ ਇਸ ਤਰ੍ਹਾਂ ਰਹੇਗਾ?
ਨਹੀਂ, ਇਹਦੇ ਬਾਰੇ ਸਾਨੂੰ ਕੁਝ ਨਹੀਂ ਜੀ, ਜੋ
ਕੋਈ ਪੁਲਿਸ ਨੂੰ ਇਨਫੋਰਮੇਸ਼ਨ ਸੀ ਕਿ ਵੀ ਲਾਅ ਐਂਡ ਆਰਡਰ ਖਰਾਬ ਹੋ ਸਕਦਾ?
ਸਾਨੂੰ
ਭਾਈ ਤੁਸੀਂ ਉੱਪਰ ਕਰ
ਸਾਨੂੰ ਡਾਇਰੈਕਸ਼ਨਸ ਮੁਤਾਬਕ ਜੋ ਸੀਗਾ, ਅਸੀਂ ਉਹਦੇ ਮੁਤਾਬਕ ਕੰਮ ਕਰ ਰਹੇ।